ਇਨਵੈਸਟਮੈਂਟ ਦਾ ਵੀ ਜਿਵੇਂ ਸਮਝ ਲਓ ਵੀ ਸੇਵਾ ਹੀ ਆ, ਨਾ ਤਾਂ ਜਿੰਨੀਆਂ ਹੁਣ ਤੁਸੀਂ ਬਾਕੀ ਜਿਮ ਦੀ ਕੋਈ ਆਪਾਂ ਨਾ ਮਾਤਰ ਜਿਹੀ ਫੀਸ ਰੱਖੀ ਆ। ਤੁਸੀਂ ਸ਼ਹਿਰਾਂ ਦੇ ਵਿੱਚ ਫੀਸਾਂ ਕਿਤੇ ਵੀ ਵੇਖ ਲਓ, ਆਪ ਇਨਵੈਸਟਮੈਂਟ ਵੀ ਕਰਕੇ ਤੇ ਫਿਰ ਵੀ ਆਪਾਂ ਕੋਈ ਲਾਲਚ ਨਹੀਂਗਾ।
ਤੁਸੀਂ ਮਾੜੀ ਫੀਸ ਦੀ ਗੱਲ ਕੀਤੀ ਹੈ, ਕਈ ਵਾਰ ਇਦਾਂ ਦੇ ਮੁੰਡੇ ਹੁੰਦੇ ਆ, ਟੈਲੈਂਟ ਬਹੁਤ ਹੁੰਦਾ, ਕਈ ਗਰੀਬ ਘਰ 'ਚ ਹੁੰਦੇ ਆ, ਪਰ ਉਹ ਸਿਰਫ ਪੈਸਿਆਂ ਕੋਲੋਂ ਹੀ ਆਪਣਾ ਇੱਧਰਲੇ ਬੰਨੇ ਨਹੀਂ ਆ ਪਾਉਂਦੇ, ਉਹਨਾਂ ਨੂੰ ਸ਼ੌਂਕ ਹੁੰਦਾ ਕਿ ਉਹਨਾਂ ਨੂੰ ਕੋਈ ਖਾਸ ਸਹੂਲਤ ਦੇ ਸਕਦੇ ਹੋ ਕੋਈ?
ਉਹਨਾਂ ਵਾਸਤੇ ਜੀ ਬਿਲਕੁਲ ਇਹ ਬਾਬੇ ਦਾ ਘਰ ਹੈ ਜੀ, ਇਹ ਜਿਮ ਮੇਰੀ ਨਹੀਂ ਹੈ। ਸਾਰੇ ਜਿੰਨੇ ਵੀ ਸੁਣਦੇ ਮੇਰੇ ਵੀਰ, ਜਿਹੜੇ ਜਿਮ ਦੇ ਇਸ਼ਕ ਆ, ਜਿਹੜਾ ਫਿਟਨੈਸ ਦੇ ਚਾਹਵਾਨ ਆ, ਇਹ ਸਾਰਿਆਂ ਦੀ ਆਪਣੀ ਆ। ਜਦੋਂ ਮਰਜ਼ੀ ਦਰਵਾਜ਼ੇ ਖੁੱਲ੍ਹੇ ਆ, ਜਿਹੜਾ ਕੋਈ ਫਾਈਨੈਂਸ਼ੀਅਲ ਕਮਜ਼ੋਰ ਵੀ ਹੋਊਗਾ, ਉਹਨੂੰ ਆਪਾਂ ਆਪਦੇ ਕੋਲੋਂ ਵੀ ਤਿਆਰ ਕਰਾਂਗੇ, ਪਰ ਉਹਦੀ ਜੇ ਲਗਨ ਹੋਵੇਗੀ।
ਦੇਸ਼ ਵਿੱਚ ਵਸਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਵਾ, ਉਸ ਚੀਜ਼ ਨੂੰ ਲੈ ਕੇ ਉੜਦਾ ਪੰਜਾਬ, ਡੁੱਬਦਾ ਪੰਜਾਬ, ਵਾਈਟ ਪੰਜਾਬ, ਪਤਾ ਨਹੀਂ ਕਿੰਨੇ ਨਾਮ ਦੀਆਂ ਫਿਲਮਾਂ ਵੀ ਬਣ ਚੁੱਕੀਆਂ ਨੇ ਤੇ ਹਰ ਰੋਜ਼ ਕ੍ਰਾਈਮ ਦੀਆਂ ਜਿਹੜਾ ਹੁੰਦਾ ਵਾ, ਉਹ ਵੀ ਜ਼ਿਆਦਾਤਰ ਨਸ਼ੇੜੀਆਂ ਵੱਲੋਂ ਕੀਤਾ ਜਾਂਦਾ ਵਾ। ਲਾਅ ਐਂਡ ਆਰਡਰ ਤੇ ਨਸ਼ੇੜੀਆਂ ਦੀ ਜਿਹੜੀ ਗਿਣਤੀ ਪੰਜਾਬ 'ਚ ਵੱਧ ਗਈ ਆ, ਸੋਸ਼ਲ ਮੀਡੀਆ ਦੇ ਉੱਤੇ ਦੇਖੀਏ ਤਾਂ ਇੱਦਾਂ ਹੀ ਲੱਗਦਾ। ਪਰ ਦੂਸਰਾ ਪੱਖ ਇਹਦਾ, ਸਾਰੀ ਨੌਜਵਾਨ ਜਿਹੜੀ ਪੀੜ੍ਹੀ ਆ, ਉਹ ਇਸ ਬੰਨੇ ਨਹੀਂ ਆ। ਬਹੁਤ ਸੁਹਿਰਦ ਨੌਜਵਾਨ ਵੀ ਹੈਗੇ ਨੇ ਜਿਹੜੇ ਆਪ ਦੇ ਇਸ ਦੌਰ ਦੇ ਵਿੱਚ ਮਾੜੇ ਕੰਮਾਂ ਤੋਂ ਬਚੇ ਹੋਏ ਨੇ ਤੇ ਹੋਰਾਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਨਾਲ ਅਸੀਂ ਜਿੱਥੇ ਬੈਠੇ ਹਾਂ, ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਹਲਕਾ ਜੀਰਾ ਤੇ ਬਲਾਕ ਮੱਖੂ ਦਾ ਪਿੰਡ ਹੈਗਾ ਖਡੂਰ। ਇਹ ਜੀਰਾ ਤੋਂ ਮੱਖੂ ਰੋਡ ਦੇ ਉੱਤੇ ਸੰਧੂ ਆਰਮੀ ਫਿੱਟਨੈੱਸ ਦੇ ਨਾਮ ਨਾਲ ਇਹਨਾਂ ਨੇ ਜਿਮ ਇੱਥੇ ਖੋਲੀ ਹੋਈ ਆ, ਬਿਲਕੁਲ ਰੋਡ ਦੇ ਉੱਤੇ। ਤੇ ਇਹ ਆਰਮੀ ਚੋਂ ਵੀਰ ਆਏ ਆ, ਰਿਟਾਇਰ ਹੋ ਕੇ ਆਏ ਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਹਨਾਂ ਨੇ ਇਹ ਪਿੰਡ 'ਚ ਕਿਉਂ ਸ਼ੁਰੂ ਕੀਤਾ। ਜੋ ਵੀ ਕੁਐਸਚਨ ਹੋਣਗੇ ਆਪਣੇ ਮਨ 'ਚ ਜਾਂ ਤੁਹਾਡੇ ਵੀ ਕੋਈ ਕੁਐਸਚਨ ਹੈਗੇ ਆ, ਉਹ ਤੁਸੀਂ ਆਪਣਾ ਕਮੈਂਟ ਬਾਕਸ ਭੇਜ ਸਕਦੇ ਹੋ। ਦੁਬਾਰਾ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਉਹ ਵੀ ਅਸੀਂ ਇਹਨਾਂ ਨੂੰ ਪੁੱਛਾਂਗੇ। ਇਹਨਾਂ ਦੇ ਨਾਲ ਪਹਿਲਾਂ ਗੱਲਬਾਤ ਸ਼ੁਰੂ ਕਰਦੇ ਹਾਂ। ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ ਪਹਿਲਾਂ।
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਵੀਰ ਜੀ। ਮੇਰਾ ਨਾਮ ਜਗਜੀਤ ਸਿੰਘ ਆ ਜੀ ਤੇ ਮੈਂ ਆਰਮੀ ਦੇ ਵਿੱਚੋਂ ਐਜ਼ ਅ ਹੌਲਦਾਰ, ਨਾਨ ਕਮਿਸ਼ਨਡ ਅਫਸਰ ਰਿਟਾਇਰ ਹੋਇਆ।
ਓਕੇ, ਕਿੰਨਾ ਕੁ ਚਿਰ ਹੋ ਗਿਆ ਰਿਟਾਇਰ ਹੋਏ ਨੂੰ ਤੁਹਾਨੂੰ?
ਮੈਨੂੰ 2 ਮਹੀਨੇ ਹੋਏ ਜੀ ਰਿਟਾਇਰਮੈਂਟ ਹੋਏ ਨੂੰ। ਤੇ ਮੇਰਾ ਸ਼ੁਰੂ ਤੋਂ ਹੀ ਨਾ ਪਿੰਡ ਨਾਲ ਲਗਾਅ ਬਹੁਤ ਸੀਗਾ। ਪਿੰਡ ਹੁਣ ਜਦੋਂ ਵੈਸੇ ਤਾਂ ਸਾਨੂੰ ਛੁੱਟੀ ਉਨੀ ਕੁ ਮਿਲਦੀ ਆ, ਤੇ ਜਦੋਂ ਪਿੰਡ ਦੇ ਵਿੱਚ ਜਿਹੜਾ ਸਕੂਨ ਪਿੰਡ ਦੇ ਵਿੱਚ ਆ ਕੇ ਮਿਲਦਾ, ਕਈ ਮੇਰੇ
ਮੈਂ ਉਹੀ ਤੁਹਾਨੂੰ ਪੁੱਛਣ ਲੱਗਾ ਸੀ ਵੀ ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕਰ ਲਈ ਆ ਵੀ ਮੇਰਾ ਵੀ ਕੁਝ ਨਹੀਂ ਕਿ ਜਿਵੇਂ ਲੋਕੀ ਆ ਜਿਹੜੇ ਉਹ ਕੋਈ ਵੀ ਕਾਰੋਬਾਰ ਸ਼ੁਰੂ ਕਰਦਾ ਜਦੋਂ ਕੋਈ, ਜਾਂ ਤੇ ਉਹ ਵੱਡੇ ਸ਼ਹਿਰ 'ਚ ਕਰਦਾ ਤੇ ਜਾਂ ਫਿਰ ਜਿਹੜੇ ਫੌਜੀ ਤੁਹਾਡੇ ਖਾਸ ਕਰਕੇ ਉਹਨਾਂ ਨੂੰ ਇਹ ਹੁੰਦਾ ਵੀ ਹੁਣ ਕਮਾਈ ਕਰ ਲਈ ਹੈ ਬਥੇਰੀ, ਹੁਣ ਆਰਾਮ ਕਰੀਏ। ਪਰ ਤੁਸੀਂ ਦੋਨਾਂ ਚੀਜ਼ਾਂ ਤੋਂ ਹਟ ਕੇ ਕੰਮ ਕੀਤਾ ਕਿ ਜਿਮ ਵੀ ਪਿੰਡ 'ਚ ਖੋਲ੍ਹਣਾ ਰਿਸਕ ਆ ਬਹੁਤ ਤਕੜਾ, ਇੰਨੀ ਇਨਵੈਸਟਮੈਂਟ ਕਰਨੀ, ਕਿਉਂਕਿ ਪਿੰਡਾਂ ਵਿੱਚ ਜਿਮ ਨਹੀਂ ਏਡੀ ਵੱਡੀ ਕੋਈ ਖੋਲ੍ਹਦਾ ਜਿਹੜੀ ਤੁਸੀਂ ਖੋਲ੍ਹੀ ਆ। ਤੇ ਇਹ ਅਜਿਹਾ ਕਿਉਂ ਹੋਇਆ ਕਿ ਪਿੰਡ 'ਚ ਹੀ ਖੋਲ੍ਹੀ, ਸ਼ਹਿਰ ਕਿਉਂ ਨਹੀਂ?
ਦੇਖੋ ਜੀ, ਪਹਿਲਾਂ ਤਾਂ ਮੇਰਾ ਇੱਕ ਸਭ ਤੋਂ ਵੱਡਾ ਸੁਪਨਾ ਇਹ ਸੀਗਾ ਵੀ ਪਿੰਡ ਦੇ ਵਿੱਚ, ਪਹਿਲਾਂ ਤਾਂ ਮੈਨੂੰ ਆਪ ਹੀ ਆਰਮੀ ਦੇ ਵਿੱਚ ਰਹਿਣ ਦੇ ਕਰਕੇ ਫਿਟਨੈਸ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਬਾਕੀ ਮੈਂ ਆਰਮੀ ਟ੍ਰੇਨਰ ਦਾ ਕੋਰਸ ਕੀਤਾ ਹੋਇਆ ਜੀ, ਫਿਟਨੈਸ ਟ੍ਰੇਨਰ ਦਾ ਸਰਟੀਫਾਈਡ ਟ੍ਰੇਨਰ ਆ ਮੈਂ।
ਤੇ ਦੂਜਾ ਵੀ ਸ਼ਹਿਰਾਂ ਦੇ ਵਿੱਚ ਨਹੀਂ ਮਨ ਲੱਗਦਾ ਜੀ ਸਾਡਾ ਪਿੰਡਾਂ ਵਾਲਿਆਂ ਦਾ। ਅਸੀਂ ਬੜਾ ਪੂਰਾ ਇੰਡੀਆ ਘੁੰਮ ਲਿਆ, ਪੂਰਾ ਮਤਲਬ ਕਈ ਨਾਲ ਨਾਲ ਦੀਆਂ ਕੰਟਰੀਆਂ ਵਿੱਚ ਵੀ ਜਾ ਆਏ ਆ, ਤੇ ਪਰ ਜਿਹੜਾ ਸਕੂਨ ਸਾਡੇ ਪਿੰਡਾਂ ਦੇ ਵਿੱਚ ਆ ਨਾ ਜੀ, ਇਹ ਸਕੂਨ ਕਿਤੇ ਨਹੀਂ ਗਾ। ਤੇ ਮੇਰਾ ਬਸ ਇਹੀ ਸੀਗਾ ਮੇਨ ਮਕਸਦ ਆ। ਬਾਕੀ ਪਿੰਡਾਂ ਦੀ ਹਾਲਤ ਅਸੀਂ ਦੇਖਦੇ ਹਾਂ, ਪਿੰਡਾਂ ਦੇ ਵਿੱਚ ਨਸ਼ਿਆਂ ਦਾ ਬਿਲਕੁਲ ਬੁਰਾ ਹਾਲ ਆ, ਨਸ਼ਿਆਂ ਨਾਲ ਜਵਾਨੀ ਬੇੜਾ ਗਰਕ ਹੋ ਰਿਹਾ ਜਵਾਨੀ ਦਾ। ਇਸ ਕਰਕੇ ਮੈਂ ਸੋਚਿਆ ਵੀ ਪਹਿਲਾਂ ਤਾਂ ਇੱਥੇ ਇੱਕ ਸੇਵਾ ਹੀ ਸਮਝ ਲਓ, ਇਨਵੈਸਟਮੈਂਟ ਦਾ ਵੀ ਜਿਵੇਂ ਸਮਝ ਲਓ ਵੀ ਸੇਵਾ ਹੀ ਆ, ਨਾ ਤਾਂ ਜਿੰਨੀਆਂ ਹੁਣ ਤੁਸੀਂ ਬਾਕੀ ਜਿਮ ਦੀ ਕੋਈ ਆਪਾਂ ਨਾ ਮਾਤਰ ਜਿਹੀ ਫੀਸ ਰੱਖੀ ਆ। ਤੁਸੀਂ ਸ਼ਹਿਰਾਂ ਦੇ ਵਿੱਚ ਫੀਸਾਂ ਕਿਤੇ ਵੇਖ ਲਓ, ਆਪ ਇਨਵੈਸਟਮੈਂਟ ਵੀ ਕਰਕੇ ਤੇ ਫਿਰ ਵੀ ਆਪਾਂ ਕੋਈ ਲਾਲਚ ਨਹੀਂ ਗਾ।
ਤੁਸੀਂ ਮਾੜੀ ਫੀਸ ਦੀ ਗੱਲ ਕੀਤੀ ਹੈ। ਕਈ ਵਾਰ ਇਦਾਂ ਦੇ ਮੁੰਡੇ ਹੁੰਦੇ ਆ, ਟੈਲੈਂਟ ਬਹੁਤ ਹੁੰਦਾ, ਕਈ ਗਰੀਬ ਘਰ 'ਚ ਹੁੰਦੇ ਆ, ਪਰ ਉਹ ਸਿਰਫ ਪੈਸਿਆਂ ਕੋਲੋਂ ਹੀ ਆਪਣਾ ਇੱਧਰਲੇ ਬੰਨੇ ਨਹੀਂ ਆ ਪਾਉਂਦੇ, ਉਹਨਾਂ ਨੂੰ ਸ਼ੌਂਕ ਹੁੰਦਾ ਕਿ ਉਹਨਾਂ ਨੂੰ ਕੋਈ ਖਾਸ ਸਹੂਲਤ ਦੇ ਸਕਦੇ ਹੋ ਕੋਈ?
ਉਹਨਾਂ ਵਾਸਤੇ ਜੀ ਬਿਲਕੁਲ ਇਹ ਬਾਬੇ ਦਾ ਘਰ ਹੈ ਜੀ, ਇਹ ਜਿਮ ਮੇਰੀ ਨਹੀਂ, ਇਹ ਸਾਰੇ ਜਿੰਨੇ ਵੀ ਸੁਣਦੇ ਮੇਰੇ ਵੀਰ ਜਿਹੜੇ ਜਿਮ ਦੇ ਇਸ਼ਕ ਆ, ਜਿਹੜਾ ਫਿਟਨੈਸ ਦੇ ਚਾਹਵਾਨ ਆ, ਇਹ ਸਾਰਿਆਂ ਦੀ ਆਪਣੀ ਆ। ਜਦੋਂ ਮਰਜ਼ੀ ਦਰਵਾਜ਼ੇ ਖੁੱਲ੍ਹੇ ਆ, ਜਿਹੜਾ ਕੋਈ ਫਾਈਨੈਂਸ਼ੀਅਲ ਕਮਜ਼ੋਰ ਵੀ ਹੋਊਗਾ, ਉਹਨੂੰ ਆਪਾਂ ਆਪਦੇ ਕੋਲੋਂ ਵੀ ਤਿਆਰ ਕਰਾਂਗੇ, ਪਰ ਉਹਦੀ ਜੇ ਲਗਨ ਹੋਵੇਗੀ ਤਾਂ।
ਬਹੁਤ ਇੱਕ ਮਿੰਟ ਰੋਕੂੰਗਾ। ਦਰਸ਼ਕੋ, ਤੁਸੀਂ ਦੇਖੋ ਇਹ ਵੀਰ ਦਾ ਜਜ਼ਬਾ, ਨੌਜਵਾਨ ਵੀਰ ਫੌਜੀ ਦਾ ਜਜ਼ਬਾ ਕਿ ਇਹਨਾਂ ਦਾ ਕਹਿਣਾ ਵਾ ਕਿ ਜੇਕਰ ਲੋੜ ਪਈ, ਜੇ ਕੋਈ ਮਾਤੜ ਬੰਦਾ ਜਿਹਦੇ ਇਹਨਾਂ ਨੂੰ ਲੱਗਦਾ ਹੈ ਕਿ ਇਹ ਚਾਹਵਾਨ ਆ ਟ੍ਰੇਨਿੰਗ ਦਾ ਤੇ ਕਰ ਸਕਦਾ ਵਾ, ਤੇ ਉਹਦੇ ਲਈ ਇਹ ਫ੍ਰੀ ਵੀ ਟ੍ਰੇਨਿੰਗ ਉਹਨੂੰ ਕਰਾ ਦੇਣਗੇ। ਬਹੁਤ ਵੱਡੀ ਗੱਲ ਆ ਇਹ, ਮਤਲਬ ਕਿ ਨਹੀਂ ਤੇ ਆਪਾਂ ਵੇਖਦੇ ਹਾਂ ਵੀ ਕਿ ਲਾਲਚ ਜਿਹੜਾ ਉਹ ਕਿੰਨਾ ਜ਼ਿਆਦਾ ਵੱਧ ਚੁੱਕਿਆ ਵਾ। ਸਹੂਲਤਾਂ ਕੀ ਕੀ ਆ ਜੀ ਆਪਣੀ ਜਿਮ ਦੇ ਵਿੱਚ, ਪਹਿਲਾਂ ਤੇ ਦੱਸੋ।
ਸਹੂਲਤਾਂ ਸਰ ਬਾਕੀ ਤੁਸੀਂ ਵੇਖ ਹੀ ਰਹੇ ਹੋ, ਸਾਰਾ ਇਹਦਾ ਜੋ ਵੀ ਸਟਰਕਚਰ ਆਪਾਂ ਬਣਾਇਆ, ਸਾਰੀਆਂ ਕਮਰਸ਼ੀਅਲ ਮਸ਼ੀਨਾਂ ਨਵੀਆਂ ਲਿਆਂਦੀਆਂ ਜੀ।
ਓਕੇ।
ਕੋਈ ਇੱਕ ਵੀ ਪੁਰਾਣੀ ਮਸ਼ੀਨ ਨਹੀਂ ਹੈਗੀ ਇੱਥੇ।
ਓਕੇ।
ਦੂਜਾ ਉੱਪਰ ਵੀ ਦੋ ਪੋਰਸ਼ਨ ਨੇ ਜੀ ਜਿਮ ਦੇ।
ਹਾਂਜੀ, ਉੱਪਰ ਵੀ ਹੈਗਾ, ਹਾਂਜੀ।
ਹਾਂ, ਠੀਕ ਹੈ। ਪੌੜੀਆਂ ਚੜ੍ਹਦੀਆਂ, ਉੱਪਰ ਦੋ ਪੋਰਸ਼ਨ ਆ, ਉੱਪਰ ਲੈਗ ਦਾ।
ਉਹ ਸਾਰਾ ਕੁਝ ਦਰਸ਼ਕੋ ਤੁਸੀਂ ਨਾਲ ਨਾਲ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜਿਹੜਾ ਉਹ ਸਾਰਾ ਕੁਝ ਅਸੀਂ ਐਡ ਕਰਕੇ ਲਾ ਦਾਂਗੇ ਨਾਲ।
ਉੱਪਰ ਲੈਗ ਵਰਕਆਊਟ ਦੀਆਂ ਮਸ਼ੀਨਾਂ ਨੇ ਜੀ, ਥੱਲੇ ਸਾਰੀਆਂ ਸਟਰੈਂਥ ਦੀਆਂ, ਬਾਕੀ ਕਾਰਡੀਓ ਦਾ ਆਪਾਂ ਕਰਾਵਾਂਗੇ ਨਾਲ। ਤੇ ਟ੍ਰੇਨਿੰਗ ਮੈਂ ਖੁਦ ਦਊਂਗਾ ਜੀ।
ਓਕੇ।
ਬਾਕੀ ਅੱਜ ਕੱਲ੍ਹ ਮੁੰਡੇ ਵੈਸੇ ਬਹੁਤ ਕੌਂਸ਼ੀਅਸ ਨੇ, ਤੇ ਪਰ ਫਿਰ ਵੀ ਜਿਹਨੂੰ ਨਹੀਂ ਸਮਝ ਆਉਂਦੀ ਜਾਂ ਜਿੱਦਾਂ ਵੀ ਅੱਗੇ ਖੁਦ ਮੈਂ ਨਿਗਰਾਨੀ ਦੇ ਵਿੱਚ ਆਪਣੇ ਕਰਵਾਵਾਂਗੇ ਜੀ।
ਤੇ ਇਹ ਇਕੱਲੇ ਜੈਂਟਸ ਵਾਸਤੇ ਹੀ ਆ, ਮੁੰਡਿਆਂ ਵਾਸਤੇ ਕਿ ਕੁੜੀਆਂ ਵਾਸਤੇ ਵੀ ਆ? ਤੇ ਟਾਈਮ ਟੇਬਲ ਕੀ ਹੈ, ਇਹ ਵੀ ਦੱਸੋ ਨਾਲ।
ਸਵੇਰੇ 5:30 ਵਜੇ ਜਿਮ ਖੋਲ੍ਹ ਦਿੰਦਾ ਜੀ ਮੈਂ, ਤੇ ਤਕਰੀਬਨ 9-10 ਵਜੇ ਤੱਕ ਮੁੰਡਿਆਂ ਦਾ ਟਾਈਮ ਆ ਜੀ, ਜੈਂਟਸ ਦਾ ਟਾਈਮ ਆ। 10 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਦਾ ਟਾਈਮ ਅਸੀਂ ਲੇਡੀਜ਼ ਦਾ ਰੱਖਿਆ ਜੀ, ਕਿਉਂਕਿ ਬੀਬੀਆਂ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਜੇ ਕਰਦੀਆਂ ਟਾਈਮ ਲੱਗ ਜਾਂਦਾ ਜੀ, 10-11 ਵੱਜ ਜਾਂਦੇ ਆ। ਉਸ ਤੋਂ ਬਾਅਦ 'ਚ ਫ੍ਰੀ ਹੁੰਦੀਆਂ ਤੇ ਉਦੋਂ ਤੋਂ ਅਸੀਂ ਇਹ ਡਿਸਾਈਡ ਕੀਤਾ ਵੀ 10 ਤੋਂ ਲੈ ਕੇ 4 ਵਜੇ ਤੱਕ ਦਾ ਲੇਡੀਜ਼ ਦਾ ਟਾਈਮ ਆ ਤੇ 4 ਵਜੇ ਤੋਂ ਲੈ ਕੇ ਸ਼ਾਮੀ 9 ਵਜੇ ਤੱਕ ਮੁੰਡਿਆਂ ਦਾ ਟਾਈਮ ਆ ਜੀ।
ਓਕੇ।
ਤੇ ਸਵੇਰੇ 5:30 ਤੋਂ ਲੈ ਕੇ ਤੇ ਪੂਰਾ ਦਿਨ, ਮਤਲਬ ਸਮਝੋ ਵੀ ਸਾਢੇ 5:30 ਤੋਂ ਲੈ ਕੇ 10 ਵਜੇ ਤੱਕ ਮੁੰਡਿਆਂ ਦਾ ਤੇ 10 ਤੋਂ ਲੈ ਕੇ 4 ਵਜੇ ਤੱਕ ਲੇਡੀਜ਼ ਤੇ 4 ਵਜੇ ਤੋਂ ਲੈ ਕੇ ਫਿਰ ਮੁੰਡਿਆਂ ਦਾ ਟਾਈਮ ਆ ਜੀ।
ਸ਼ਾਮ ਨੂੰ ਫੇਰ ਕੋਈ ਜਿਵੇਂ ਜਿਮ ਵਾਲੇ ਜਿਹੜੇ ਮੁੰਡੇ ਆ, ਉਹਨਾਂ ਦੇ ਨਾਲ ਪ੍ਰੋਟੀਨ ਵਗੈਰਾ ਜਾਂ ਇਸ ਤਰ੍ਹਾਂ ਕੁਝ ਲੈਣਾ ਹੁੰਦਾ ਵਾ, ਤੇ ਉਹ ਡਾਈਟ ਬਾਰੇ ਵੀ ਕੁਝ ਡਾਈਟ ਦੱਸ ਦਿਓ ਜਾਂ ਫਿਰ ਕੋਈ ਸਪਲੀਮੈਂਟ ਵੀ ਦਿੰਦੇ ਹੋ ਕਿਸੇ?
ਹਾਂਜੀ, ਪਹਿਲਾਂ ਤਾਂ ਆਪਣਾ ਇਹੀ ਹੁੰਦਾ ਜੀ ਵੀ ਆਪਾਂ ਨੈਚੁਰਲ ਡਾਈਟ ਦਈਏ ਬੱਚਿਆਂ ਨੂੰ, ਪਰ ਜੇ ਕਈ ਵਾਰ ਕੀ ਹੁੰਦਾ ਵੀ ਆਪਣੇ ਖਾਣੇ ਦੇ ਵਿੱਚ ਉਹ ਆਪਾਂ ਨੂੰ ਪ੍ਰੋਟੀਨ ਜਾਂ ਜੋ ਵੀ ਆਪਾਂ ਨੂੰ ਐਸੈਂਸ਼ੀਅਲ ਚਾਹੀਦੇ ਹੁੰਦੇ, ਉਹ ਨਹੀਂ ਮਿਲ ਪਾਉਂਦੇ।
ਆਮ ਘਰਾਂ 'ਚ ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ।
ਹਾਂਜੀ, ਨਹੀਂ ਹੁੰਦੀਆਂ। ਫਿਰ ਉਸ ਵਾਸਤੇ ਕਈ ਵਾਰ ਸਾਨੂੰ ਜਦੋਂ ਜਿਮ ਕਰਦੇ ਹਾਂ ਤਾਂ ਸਪਲੀਮੈਂਟ ਲੈਣਾ ਪੈਂਦਾ, ਇਸ ਕਰਕੇ।
ਸਪਲੀਮੈਂਟ ਆਪਣੇ ਕੋਲ ਹੁੰਦੇ?
ਹਾਂਜੀ, ਆਪਣੇ ਕੋਲ ਸਪਲੀਮੈਂਟ ਵੀ ਹੁੰਦੇ ਆ, ਆਪਾਂ ਉਹ ਬੱਚਿਆਂ ਨੂੰ ਪ੍ਰੋਵਾਈਡ ਕਰਾਵਾਂਗੇ, ਵਧੀਆ ਕੁਆਲਿਟੀ ਦੇ ਓਰੀਜਨਲ ਸਪਲੀਮੈਂਟ ਪ੍ਰੋਵਾਈਡ ਕਰਾਵਾਂਗੇ।
ਮੈਂ ਰੋਕੂੰਗਾ ਇੱਕ ਮਿੰਟ ਤੁਹਾਨੂੰ ਇੱਥੇ। ਤਾਂ ਤੁਸੀਂ ਕਹਿ ਦਿੱਤਾ ਕਿ ਸਪਲੀਮੈਂਟ ਸਾਰੇ ਕਹਿੰਦੇ ਅਸੀਂ ਵੀ ਖਾਣੇ, ਆਹ ਲਓ ਜੀ ਸਾਡਾ ਬਹੁਤ ਵਧੀਆ, ਆਹ ਲਓ ਜੀ ਸਾਡਾ ਬਹੁਤ ਵਧੀਆ ਸਪਲੀਮੈਂਟ ਹੈ, ਪਰ ਜਿਹੜੀ ਵੇਖਣ ਦੇ ਵਿੱਚ ਗੱਲ ਆਈ ਹੈ ਵੀ ਸਟੇਰਾਇਡ ਬਹੁਤ ਜ਼ਿਆਦਾ ਹੁੰਦਾ, ਤੇ ਉਹਦੇ ਕਰਕੇ ਤੁਸੀਂ ਕਰਦੇ ਹੋ ਯੂਜ਼ ਸਟੇਰਾਇਡ ਨੂੰ ਕਿ ਅਵੋਇਡ ਕਰਦੇ ਹੋ ਇਹ ਚੀਜ਼ ਨੂੰ?
ਨਹੀਂ ਜੀ ਨਹੀਂ, ਸਟੇਰਾਇਡ ਤੋਂ ਬਿਲਕੁਲ ਅਵਾਇਡ ਕਰਾਂਗੇ ਆਪਾਂ। ਸਟੇਰਾਇਡ, ਕਿੰਨੀਆਂ ਵੱਡੇ ਵੱਡੇ ਬੋਡੀ ਬਿਲਡਰ ਸਟੇਰਾਇਡ ਦੇ ਵਿੱਚ ਕਈ ਮੌਤਾਂ ਹੋ ਗਈਆਂ, ਕਈ ਖਿਡਾਰੀ ਆਪਾਂ ਦੇਖਦੇ ਹਾਂ ਕਿ ਹਰ ਰੋਜ਼ ਨਿਊਜ਼ ਆਉਂਦੀ ਰਹਿੰਦੀ ਹੈ ਕੋਈ ਨਾ ਕੋਈ ਵੀ ਸਟੇਰਾਇਡ ਦੇ ਕਰਕੇ। ਸਟੇਰਾਇਡ ਬਿਲਕੁਲ ਅਵਾਇਡ ਕਰਾਂਗੇ ਜੀ ਆਪਾਂ, ਇੱਦਾਂ ਦਾ ਕੋਈ ਪੰਗਾ ਨਹੀਂ ਲਵਾਂਗੇ। ਹਾਂ, ਜਿੱਥੇ ਸਟੇਰਾਇਡ ਨਾਲ ਤੁਹਾਨੂੰ 2 ਮਹੀਨੇ ਦੇ ਵਿੱਚ, 3 ਮਹੀਨੇ ਦੇ ਤਿਆਰ ਹੋਣਾ, ਅਸੀਂ 4 ਮਹੀਨੇ 5 ਮਹੀਨੇ ਦੇ ਤਿਆਰ ਕਰਾਂਗੇ ਬੋਡੀ, ਪਰ ਸਟੇਰਾਇਡ ਦਾ ਤੋਬਾ ਕਰਾਂਗੇ ਜੀ ਉਸ ਚੀਜ਼ ਤੋਂ।
ਮਤਲਬ ਕਿ ਸਟੇਰਾਇਡ ਤੋਂ ਬਿਨਾਂ ਟਾਈਮ ਥੋੜਾ ਜ਼ਿਆਦਾ ਲੱਗਦਾ, ਪਰ ਬੋਡੀ ਜਿਹੜੀ ਉਹ ਵਧੀਆ ਬਣ ਜਾਂਦੀ।
ਵਧੀਆ ਬਣ ਜਾਂਦੀ ਆ। ਜਿਹੜੀ ਦੇਸੀ ਖੁਰਾਕ ਜਾਂ ਜਿਹੜੇ ਨੋਰਮਲ ਸਪਲੀਮੈਂਟ ਜਿਵੇਂ ਪ੍ਰੋਟੀਨ ਹੁੰਦਾ ਵਾ, ਆਪਣੇ ਕ੍ਰੇਟੀਨ ਹੁੰਦੀ ਜਾਂ ਕੋਈ ਹੋਰ ਸਪਲੀਮੈਂਟ ਜਿਹੜੇ ਨੈਚੁਰਲ ਸਪਲੀਮੈਂਟ ਦੇ ਵਿੱਚ ਹੀ ਆ ਜਾਂਦੇ ਉਹ ਸਟੇਰਾਇਡ ਤੋਂ ਬਿਨਾਂ, ਤੇ ਜੇ ਆਪਾਂ ਉਹਨਾਂ ਨੂੰ ਯੂਜ਼ ਕਰਦੇ ਉਹਨਾਂ ਦਾ ਸਾਈਡ ਇਫੈਕਟ ਨਹੀਂ ਹੁੰਦਾ। ਜਦੋਂ ਸਟੇਰਾਇਡ ਜਦੋਂ ਬੰਦਾ ਛੇਤੀ ਬੋਡੀ ਬਣਾਉਣ ਦੇ ਚੱਕਰ ਦੇ ਵਿੱਚ ਪੈਂਦਾ ਤੇ ਉਦੋਂ ਬੇੜਾ ਗਰਕ ਕਰਕੇ ਬਹਿ ਜਾਂਦੇ ਵੱਡੇ ਵੱਡੇ।
ਤੇ ਵੱਡੇ ਜਿਹੜੇ ਬੋਡੀ ਬਿਲਡਰ ਨੇ ਜਾਂ ਹੋਰ ਕਈ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਸਰੀਰ ਕਮਾਏ ਹੋਏ ਆ, ਉਹਨਾਂ ਦੀਆਂ ਮੈਂ ਇੰਟਰਵਿਊ ਸੁਣੀਆਂ, ਉਹਨਾਂ ਦਾ ਕਹਿਣਾ ਕਿ ਵੀ ਸਟੇਰਾਇਡ ਤੋਂ ਬਿਨਾਂ ਬੋਡੀ ਨਹੀਂ ਬਣ ਸਕਦੀ ਤੇ ਉਹਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ। ਕੀ ਮੰਨਦੇ ਹੋ, ਨੁਕਸਾਨ ਹੁੰਦਾ ਵਾ ਜੇ ਤੇ ਉਹਦੇ ਤੋਂ ਬਿਨਾਂ ਬੋਡੀ ਬਣ ਸਕਦੀ ਆ?
ਦੇਖੋ ਜੀ, ਜੇ ਤਾਂ ਨੋਰਮਲ ਅਸੀਂ ਨੋਰਮਲ ਫਿੱਟ ਰਹਿਣਾ, ਨੋਰਮਲ ਵੀ ਸਾਡੇ ਕੱਪੜਾ ਪਾਇਆ ਜਚੇ, ਸਾਡੀ ਵਧੀਆ ਇੱਕ ਫਿਜਿਕ ਦਿਖੇ, ਉਹਦੇ ਵਾਸਤੇ ਤਾਂ ਸਟੇਰਾਇਡ ਲੈਣ ਦੀ ਲੋੜ ਨਹੀਂ। ਹਾਂ, ਜਦੋਂ ਤੁਸੀਂ ਬਹੁਤ ਉੱਚੇ ਲੈਵਲ 'ਤੇ ਕੰਪੀਟ ਕਰਦੇ ਆ, ਕੰਪੀਟੀਸ਼ਨ ਵਾਸਤੇ ਕੰਪੀਟ ਕਰਦੇ ਆ, ਤੇ ਉੱਥੇ ਲੈਂਦੇ ਵੀ ਆ।
ਕੰਪੀਟੀਸ਼ਨ ਵਾਸਤੇ, ਉਹਦਾ ਨੁਕਸਾਨ ਨਹੀਂ ਹੁੰਦਾ?
ਨੁਕਸਾਨ ਤਾਂ ਹੁੰਦਾ ਜੀ, ਬਿਲਕੁਲ ਨੁਕਸਾਨ ਹੁੰਦਾ, ਪਰ ਉਹ ਹੁਣ ਕਈ ਆਪਾਂ ਪਹਿਲਾਂ ਗੱਲ ਲਾਲਚ ਦੀ ਕੀਤੀ ਸੀ ਕਿ ਲਾਲਚ ਪੈ ਜਾਂਦਾ ਵੀ ਅਸੀਂ ਨਾਮ ਦੇ ਚੱਕਰ ਦੇ ਵਿੱਚ ਛੇਤੀ ਬਣਾ ਲਈਏ, ਛੇਤੀ ਅਸੀਂ ਆਪਣਾ ਨਾਮ ਕਰ ਲਈਏ, ਪਰ ਨਾਮ ਦੇ ਚੱਕਰ ਦੇ ਵਿੱਚ ਬਹੁਤ ਸਾਰ ਨੁਕਸਾਨ ਕਰਾ ਬਹਿੰਦੇ ਆ।
ਛੇਤੀ ਬਣਾ ਲਈਏ। ਇਸ ਗੱਲ ਨੂੰ ਲੈ ਕੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਸਟੇਰਾਇਡ ਨੂੰ ਲੈ ਕੇ ਵੀ ਤੇ ਜੇ ਕੋਈ ਸਰੀਰ ਬਣਾਉਣ ਦਾ ਚਾਹਵਾਨ ਆ, ਤੁਹਾਡੇ ਕੋਲੇ ਨਹੀਂ ਵੀ ਆਉਂਦਾ ਜਾਂ ਦੂਰੋਂ ਵੀ ਸੁਣ ਰਿਹਾ ਕਿਸੇ ਹੋਰ ਜ਼ਿਲ੍ਹੇ 'ਚੋਂ, ਜਾਂ ਉਹਨਾਂ ਨੂੰ ਕੀ ਐਡਵਾਈਸ ਕਰਦੇ ਹੋ ਕਿ ਕਿਸ ਤਰ੍ਹਾਂ ਦੀ ਜਿਮ ਚੁਣਨ, ਕਿਤੇ ਉਹਦੇ ਵਿੱਚ ਕਿਹੜੀਆਂ ਸਹੂਲਤਾਂ ਹੋਣ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਸਪਲੀਮੈਂਟ ਦਿੰਦੇ ਹੋਣ, ਕੀ ਕੀ ਵੇਖਣ, ਮਤਲਬ ਕਿ ਸਿੱਧੀ ਗੱਲ ਜੇ ਕਿਸੇ ਅਣਜਾਣ ਮੁੰਡੇ ਨੇ ਜਿਮ 'ਚ ਜਾਣਾ ਤੇ ਉਹਨੂੰ ਕੀ ਵੇਖਣਾ ਚਾਹੀਦਾ, ਜਿਮ ਦੇ ਵਿੱਚ ਕਿਹੜੀਆਂ ਸਹੂਲਤਾਂ ਹੋਣ?
ਦੇਖੋ ਜੀ, ਜਿਮ ਤਾਂ ਪਹਿਲਾਂ ਤਾਂ ਸਟਾਰਟਿੰਗ, ਕੋਈ ਵੀ ਜਿਮ ਦੇ ਵਿੱਚ ਕੋਈ ਫਸਟ ਦਿਨ ਆਉਂਦਾ, ਉਹਦਾ ਪਹਿਲਾ ਤਾਂ ਮਕਸਦ ਇਹ ਵੀ ਸਭ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਵਾਰਮ ਅਪ ਕਰੇ। ਵਾਰਮ ਅਪ ਕਰਕੇ ਪਹਿਲਾਂ ਤਾਂ ਟੈਕਨੀਕ ਸਿੱਖੇ, ਐਕਸਰਸਾਈਜ਼ ਦੀ ਟੈਕਨੀਕ ਕੀ ਆ, ਸਹੀ ਤਰੀਕੇ ਨਾਲ ਲਾਉਣਾ। ਕਈ ਵਾਰ ਮੈਂ ਦੇਖਦੇ ਇੱਥੇ ਜਿਮ ਦੇ ਵਿੱਚ ਦੱਸੀਦਾ ਵੀ ਬੱਚਿਆਂ ਨੂੰ ਤਾਂ, ਪਰ ਫਿਰ ਵੀ ਉਹ ਗਲਤ ਲਾਉਂਦੇ ਆ, ਕਹਿਣ ਦੇ ਬਾਵਜੂਦ ਵੀ ਗਲਤ ਲਾਉਂਦੇ ਆ। ਵੀ ਉਹਨਾਂ ਨੂੰ ਇੱਕ ਨਾ ਇੱਕ ਸੈਲਫ ਜਾਂ ਈਗੋ ਸੈੱਟ ਕਹਿੰਦੇ ਆ, ਉਹਦੇ ਵਿੱਚ ਈਗੋ ਵਰਕਆਊਟ ਬੋਲ ਦਿੰਦੇ। ਵੀ ਉਹਦੇ ਈਗੋ ਦੇ ਵਿੱਚ ਆ ਕੇ ਕੁਛ ਨਹੀਂ, ਤੁਸੀਂ ਸਿੱਖਣ ਦੀ ਕੋਸ਼ਿਸ਼ ਕਰੋ। ਜਦੋਂ ਵੀ ਤੁਹਾਨੂੰ ਨਹੀਂ ਕੋਈ ਆ ਕੇ ਤੁਹਾਡੇ ਤੋਂ ਵੱਡਾ ਜਾਂ ਕੁਛ ਵੀ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਪਹਿਲਾਂ ਸਿੱਖੋ। ਜਦੋਂ ਤੁਸੀਂ ਕੋਈ ਵੀ ਸੈੱਟ, ਕੋਈ ਵੀ ਮਸ਼ੀਨ, ਕੋਈ ਵਰਕਆਊਟ ਸਿੱਖ ਕੇ ਕਰੋਗੇ ਤੇ ਉਹਦਾ ਬੈਨੀਫਿਟ ਜ਼ਿਆਦਾ ਹੋਊਗਾ।
ਓਕੇ।
ਬਾਕੀ ਜਦੋਂ ਹੌਲੀ ਹੌਲੀ ਇਸ ਲਾਈਨ ਦੇ ਵਿੱਚ ਬੰਦਾ ਆਉਂਦਾ ਤੇ ਇਸ ਲਾਈਨ ਦੇ ਵਿੱਚ ਬਹੁਤ ਟਾਈਮ, ਇਹ ਲੰਮੀ ਭਗਤੀ ਹੈ ਜੀ ਇਹ। ਜੇ ਬੰਦਾ ਇਹ ਸੋਚੇ ਵੀ 1, 2, 4 ਮਹੀਨਿਆਂ ਦੇ ਵਿੱਚ ਆ ਕੇ ਤੇ ਆ ਕੇ ਕੰਪੀਟੀਸ਼ਨ ਦੇ ਵਿੱਚ, ਲੋਕਾਂ ਨੂੰ 10-10, 12-12, 20-20 ਸਾਲ ਹੋ ਜਾਂਦੇ, ਫਿਰ ਜਾ ਕੇ ਉੱਥੇ ਜਾ ਕੇ ਸਟੇਜ ਦੇ ਉੱਤੇ ਆਪਣੀਆਂ ਸ਼ਰਟਾਂ ਲਾਹੁੰਦੇ ਆ।
ਬਿਲਕੁਲ, ਬਿਲਕੁਲ।
ਤੇ ਇਸ ਕਰਕੇ ਸਿੱਧਾ ਇਹ ਮਾਈਂਡ ਸੈਟ ਨਾ ਬਣਾ ਕੇ ਆਓ ਵੀ ਅਸੀਂ ਕੰਪੀਟੀਸ਼ਨ ਹੀ ਕਰਨਾ, ਕੰਪੀਟ ਹੀ ਕਰਨਾ। ਤੁਸੀਂ ਸਿਰਫ ਇੱਕ ਆਪਣੀ ਬਾਡੀ ਹੈਲਥ, ਜਿਹੜੀ ਆਪਣੀ ਫਿਟਨੈਸ ਨੂੰ ਲੈ ਕੇ ਇੱਥੇ ਆਓ ਵੀ ਅਸੀਂ ਹੈਲਦੀ ਰਹਿਣਾ, ਸਾਡੀ ਫਿਜ਼ੀਕ ਸੋਹਣੀ ਦਿਖੇ।
ਤਾਂ ਕਿ ਜਿਹੜੀਆਂ ਦੁਨੀਆਦਾਰੀ ਵਿੱਚ ਤੁਰਦੇ ਫਿਰਦੇ ਕੋਈ ਆਪਾਂ ਨੂੰ ਥਕਾਵਟ ਨਾ ਹੋਵੇ।
ਹਾਂਜੀ।
ਉਸ ਤਰ੍ਹਾਂ ਇੱਕ ਮੇਰਾ ਸਵਾਲ ਇਹ ਵੀ ਸੀ ਕਿ ਡਾਈਟੀਸ਼ਨ ਵੀ, ਉਹ ਡਾਈਟ ਚਾਰਟ ਵੀ ਬਣਾ ਕੇ ਦਿੰਦੇ ਹੋ ਤੁਸੀਂ?
ਹਾਂਜੀ, ਡਾਈਟ ਚਾਰਟ ਵੀ ਬਣਾ ਕੇ ਦੇਵਾਂਗੇ ਆਪਾਂ, ਕਿਉਂਕਿ ਉਹ ਹਰੇਕ ਇਨਸਾਨ ਦਾ ਸਰੀਰ ਵੱਖਰਾ ਵੱਖਰਾ, ਉਹਦਾ ਸਟਰਕਚਰ ਵੱਖਰਾ ਵੱਖਰਾ, ਕੋਈ, ਹਾਂਜੀ, ਕੋਈ ਬੋਡੀ weight ਕਿਸੇ ਦਾ ਘੱਟ ਆ, ਕੋਈ ਅੰਡਰ weight ਆ, ਕੋਈ ਓਵਰ weight ਆ, ਫਿਰ ਉਹਦੇ ਅਕੋਰਡਿੰਗ ਆਪਾਂ ਉਹਨੂੰ ਡਾਈਟ ਦੱਸਾਂਗੇ।
ਓਕੇ, ਦੱਸ ਦਿਓ ਡਾਈਟ ਤੁਸੀਂ।
ਹਾਂਜੀ, ਉਸ ਅਕੋਰਡਿੰਗ ਆਪਾਂ ਡਾਈਟ ਦੱਸਾਂਗੇ ਵੀ ਕੀ ਉਹਨੂੰ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਕੀ ਅਵਾਇਡ ਕਰਨਾ ਚਾਹੀਦਾ।
ਓਕੇ।
ਹਾਂਜੀ।
ਇਹ ਅਖੀਰ ਦੇ ਉੱਤੇ ਦਰਸ਼ਕਾਂ ਨੂੰ, ਜਿਹੜੇ ਇਲਾਕੇ ਦੇ ਦਰਸ਼ਕ ਨੇ, ਕਿਉਂਕਿ ਮੈਂ ਪਹਿਲਾਂ ਵੀ ਦਰਸ਼ਕਾਂ ਨੂੰ ਤੁਹਾਨੂੰ ਦੱਸ ਚੁੱਕਾ ਕਿ ਖਡੂਰ ਮੇਨ ਰੋਡ ਆ, ਜੀਰੇ ਤੋਂ ਮੱਖੂ ਦੇ ਕਿਲੀ ਨੂੰ, ਕਿਲੀ ਬੋਦਲਾ ਨੂੰ ਜਿਹੜੀ ਸੜਕ ਮੁੜਦੀ ਆ, ਵੱਡਾ ਬੋਰਡ ਉੱਥੇ ਥੱਲੇ ਜਿਹੜਾ ਇਹ ਵੀਰ ਦੀ ਜਿਮ ਆ, ਵੱਡੇ ਰੋਡ ਦੇ ਉੱਤੇ ਬਿਲਕੁਲ, ਜਦੋਂ ਮਰਜ਼ੀ ਵੀਰ ਕੋਲੇ ਆ ਸਕਦੇ ਹੋ ਤੇ ਵੀਰ ਦਾ ਨੰਬਰ ਵੀ ਉੱਤੇ ਜਿਹੜਾ ਫਲੈਸ਼ ਹੋ ਰਿਹਾ ਵਾ। ਤੇ ਵੀਰ ਜੀ, ਕੀ ਬੇਨਤੀ ਕਰੋਗੇ ਇਲਾਕੇ ਦੇ ਜਿਹੜੇ ਤਾਂ ਆਪਣੇ ਅਲੱਗ-ਅਲੱਗ ਪਿੰਡ ਲੱਗਦੇ, ਜਿਹੜੇ ਮੱਖੂ ਜਾਂਦੇ ਜਾਂ ਹੋਰ ਕਿਤੇ ਜਾਂਦੇ, ਉਹਨਾਂ ਨੂੰ ਕੀ ਬੇਨਤੀ ਕਰੋਗੇ?
ਵੇਖੋ ਜੀ, ਇਹ ਨਾ ਆਪਣਾ ਤਕਰੀਬਨ 4 ਕਿਲੋਮੀਟਰ ਪੈ ਜਾਂਦਾ ਪਿੰਡ ਮੱਖੂ ਤੋਂ। ਤੇ 4 ਕਿਲੋਮੀਟਰ ਦੇ ਏਰੀਏ ਦੇ ਵਿੱਚ, 4-5 ਕਿਲੋਮੀਟਰ ਦੇ ਏਰੀਏ ਦੇ ਵਿੱਚ ਆਪਣੇ ਨੇੜੇ ਨੇੜੇ ਕੋਈ ਵੀ ਜਿਮ ਨਹੀਂ ਹੈਗੀ। ਤੇ ਕਈ ਕਈ ਆਪਣੇ ਵੀਰ ਜਿਹੜੇ ਆ ਪਿੰਡਾਂ ਦੇ ਬੱਚੇ ਆ, ਉਹ ਦੂਰ ਜਾਣ ਦੇ ਕਰਕੇ ਸਕਿਪ ਕਰ ਜਾਂਦੇ। ਉਹਨਾਂ ਨੂੰ ਚਾਅ ਬਹੁਤ ਆ, ਮਤਲਬ ਕਿ ਜਿਮ ਹੋਵੇ ਨੇੜੇ, ਕੋਈ ਜਿਮ ਹੋਵੇ ਤੇ ਅਸੀਂ ਉੱਥੇ ਜਾਈਏ, ਆਪਣਾ ਸਹੀ ਤਰੀਕੇ ਨਾਲ ਸਾਨੂੰ ਗਾਈਡੈਂਸ ਮਿਲੇ। ਤੇ ਮੈਂ ਤਾਂ ਇਹੀ ਅਪੀਲ ਕਰੂੰਗਾ ਭਾਈ ਵੀ ਬਿਲਕੁਲ ਜਿੰਨੇ ਵੀ ਆਪਣੇ ਨੇੜੇ ਬਹੁਤ ਪਿੰਡ ਪੈਂਦੇ ਆ, ਇਹਨਾਂ ਸਾਰੇ ਬੱਚਿਆਂ ਨੂੰ ਵੀ ਤੁਸੀਂ ਭਾਈ ਆਪਣਾ ਟਾਈਮ ਕੱਢ ਕੇ ਆਓ ਆਪਣੇ। ਜਦੋਂ ਹੁਣ ਤੋਂ ਤੁਹਾਨੂੰ ਜੇ ਫਿਟਨੈਸ ਦਾ ਚਸਕਾ ਪੈ ਗਿਆ ਤੇ ਇਹ ਚਸਕਾ ਇਹੋ ਜਿਹਾ ਵੀ ਸਾਰੀ ਉਮਰ ਨਹੀਂ ਜਾਂਦਾ।
ਮਰਦੇ ਦਮ ਤੱਕ ਫਿਟਨੈਸ ਦਾ ਚਸਕਾ ਨਹੀਂ ਜਾਂਦਾ। ਤੇ ਜੇ ਤੁਸੀਂ ਆਹੀ ਉਮਰ ਹੁੰਦੀ ਆ ਚੰਗੇ ਪਾਸੇ ਲੱਗਣ ਦੀ ਤੇ ਮਾੜੇ ਪਾਸੇ ਲੱਗਣ ਦੀ।
ਬਿਲਕੁਲ।
ਤੇ ਜੇ ਤੁਸੀਂ
ਬੰਦਾ ਤਿਲਕੇ ਉਹ ਤਿਲਕਣ ਤੇ ਖੜਾ ਹੁੰਦਾ, ਤਿਲਕੇ
ਤਿਲਕਣ ਤੇ, ਹਾਂਜੀ, ਹਾਂਜੀ। ਜੇ ਤੁਹਾਨੂੰ ਕੋਈ ਚੰਗੀ ਗਾਈਡੈਂਸ ਮਿਲ ਗਈ, ਚੰਗੇ ਪਾਸੇ ਤੁਰ ਜਾਓਗੇ, ਜੇ ਨਸ਼ਿਆਂ ਵਾਲੀ ਗਾਈਡੈਂਸ ਮਿਲ ਗਈ, ਤੁਸੀਂ ਨਸ਼ਿਆਂ ਵਾਲੇ ਪਾਸੇ ਤੁਰ ਜਾਓਗੇ। ਤੇ ਇਸ ਕਰਕੇ ਅਪੀਲ ਤਾਂ ਇਹੀ ਆ ਭਾਈ ਇਲਾਕਾ ਨਿਵਾਸੀਆਂ ਨੂੰ ਭਾਈ ਵੀ ਇਹ ਤੁਹਾਡੀ ਆਪਣੀ ਜਿਮ ਆ, ਤੁਸੀਂ ਇੱਥੇ ਆਓ, ਤੁਹਾਨੂੰ ਆਪਾਂ ਨਿਰਾਸ਼ ਨਹੀਂ ਕਰਾਂਗੇ, ਹਰ ਤਰੀਕੇ ਨਾਲ ਸੈਟੀਸਫਾਈਡ ਕਰਕੇ ਭੇਜਾਂਗੇ ਇੱਥੋਂ। ਜਿੱਦਾਂ ਵੀ ਟ੍ਰੇਨਿੰਗ ਵਾਈਜ਼ ਜਾਂ ਕੋਈ ਮਾਤੜ ਬੰਦਾ ਜਿਹਦਾ ਕੋਈ ਨਹੀਂ ਉੱਦਾਂ, ਉਹਨੂੰ ਆਪਾਂ ਫ੍ਰੀ ਤੱਕ ਵੀ ਜਿਮ ਲਵਾਵਾਂਗੇ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਤੁਸੀਂ ਗੱਲਬਾਤ ਸਾਰੀ ਸੁਣੀ ਫੌਜੀ ਸਾਹਿਬ ਦੀ, ਬਹੁਤ ਵਧੀਆ ਸ਼ਖਸੀਅਤ ਦੇ ਮਾਲਕ ਨੇ। ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਮੇਰੇ ਦੋਸਤ ਨੇ। ਮੈਂ ਇੱਥੇ ਅੱਜ ਕੋਈ ਐਡਵਰਟਾਈਜ਼ਮੈਂਟ ਕਰਨ ਨਹੀਂ ਆਇਆ, ਮੈਂ ਬਤੌਰ ਇਹ ਦੋਸਤ ਆਇਆ ਵਾਂ, ਕਿਉਂਕਿ ਮੇਰੇ ਦੋਸਤ ਨੇ, ਫੌਜ ਦੇ ਵਿੱਚ ਵੀ ਇਹਨਾਂ ਨੇ ਵਧੀਆ ਜਿਹੜੀ ਆ ਉੱਥੇ ਸੇਵਾਵਾਂ ਜਿਹੜੀਆਂ ਨਿਭਾਈਆਂ। ਉਸ ਤੋਂ ਬਾਅਦ ਇਹਨਾਂ ਦਾ ਇਲਾਕੇ 'ਚ ਵੀ ਕਾਫੀ ਨਾਂ ਹੈਗਾ, ਵਧੀਆ ਪਰਸਨ ਨੇ, ਬਹੁਤ ਵਧੀਆ ਇਲਾਕੇ ਦੇ ਵਿੱਚ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਹਿੱਸਾ ਲੈਂਦੇ ਨੇ। ਤੇ ਜਿਹੜਾ ਇਹ ਉਪਰਾਲਾ ਇਹਨਾਂ ਨੇ ਕੀਤਾ ਵਾ, ਗੱਲਾਂ ਬਾਤਾਂ ਇਹਨਾਂ ਦੀ ਤੁਸੀਂ ਸੁਣ ਲਈਆਂ, ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਕਿਹੋ ਜਿਹੀ ਸ਼ਖਸੀਅਤ ਹੈ। ਅਸੀਂ ਕਹਿੰਦੇ ਹਾਂ ਇਲਾਕਾ ਨਿਵਾਸੀਆਂ ਨੂੰ ਇੱਕ ਵਾਰੀ ਜ਼ਰੂਰ ਆਓ, ਜੇ ਤੁਹਾਨੂੰ ਵਧੀਆ ਨਾ ਲੱਗੇ ਬੇਸ਼ੱਕ ਬਾਅਦ ਚ ਅਵਾਇਡ ਕਰ ਦੇ ਬੰਦੇ ਨੇ ਕਿਹੜਾ ਬੰਨ੍ਹ ਕੇ ਰੱਖਣਾ, ਪਰ ਇੱਕ ਵਾਰੀ ਜਿਹੜਾ ਚਾਹਵਾਨ ਆਵੇ ਜ਼ਰੂਰ। ਅਸੀਂ ਵੀ ਤੁਹਾਨੂੰ ਇਹ ਗੱਲ ਕਹਿੰਦੇ ਹਾਂ ਵੀ ਤੁਹਾਨੂੰ ਨਿਰਾਸ਼ ਨਹੀਂ ਜਿਹੜਾ ਇੱਥੋਂ ਹੋ ਕੇ ਜਾਣਾ ਪਊਗਾ। ਬਿਲਕੁਲ ਤੁਸੀਂ ਵਧੀਆ ਤਰੀਕੇ ਨਾਲ ਇੱਥੋਂ ਸਾਰੀ ਜਾਣਕਾਰੀ ਲਓਗੇ ਬੋਡੀ ਬਣਾਉਣ ਦੀ, ਤੇ ਸਾਰੀਆਂ ਮਸ਼ੀਨਾਂ ਵੀ ਇਹਨਾਂ ਦੇ ਕੋਲ ਜਿਹੜੀਆਂ ਸਾਰੀਆਂ ਉਹ ਉਪਲਬਧ ਨੇ। ਤੇ ਤੁਸੀਂ ਸਕਰੀਨ ਤੇ ਜਿਹੜਾ ਨੰਬਰ ਆ ਉਹਦੇ ਉੱਤੇ ਗੱਲ ਕਰਕੇ ਵੀਰ ਨਾਲ ਗੱਲ ਕਰ ਸਕਦੇ ਹੋ। ਦਰਸ਼ਕੋ, ਇੱਕ ਹੋਰ ਤੁਹਾਨੂੰ ਗੱਲ ਦੱਸ ਦਈਏ, ਅਸੀਂ ਦੁਪਹਿਰ ਦੇ ਟਾਈਮ ਇੱਥੇ ਬੈਠੇ ਹੋਏ ਆ। ਕਈਆਂ ਦੇ ਮਨ 'ਚ ਇਹ ਹੋਊਗਾ ਕਿ ਹੈ ਨਹੀਂ ਗਾ ਜਿਮ ਦੇ ਵਿੱਚ ਕੋਈ ਵੀ, ਪਰ ਨਹੀਂ, ਮੁੰਡੇ ਜਿਹੜੇ ਉਹ ਬਾਹਰ ਬੈਠੇ ਹੋਏ ਸੀ। ਮੁੰਡਿਆਂ ਦੀ ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਕੈਮਰਾ ਫੇਸ ਨਹੀਂ ਕਰਨਾ, ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੇ। ਅਲੱਗ-ਅਲੱਗ ਹਰ ਬੰਦੇ ਦੀ ਜਿਹੜੀ ਉਹ ਥਿੰਕਿੰਗ ਹੁੰਦੀ ਹੈ ਤੇ ਹਰ ਬੰਦੇ ਨੂੰ ਆਜ਼ਾਦੀ ਆ ਵੀ ਉਹ ਕੈਮਰੇ ਸਾਹਮਣੇ ਆਉਣਾ ਜਾਂ ਜਿਹੜਾ ਕੰਮ ਕਰਨਾ ਜਾਂ ਨਹੀਂ। ਕਈਆਂ ਨੂੰ ਇਹ ਹੁੰਦਾ ਕਿ ਨਜ਼ਰ ਨਾ ਲੱਗ ਜਾਵੇ ਸਾਡੀ ਬੋਡੀ ਨੂੰ, ਜਾਂ ਕਿਸੇ ਨੂੰ ਅਲੱਗ-ਅਲੱਗ ਤਰ੍ਹਾਂ ਦੀ ਸੋਚ, ਕੋਈ ਕਿਸ ਤਰ੍ਹਾਂ ਮੰਨਦਾ, ਕੋਈ ਕਿਸ ਤਰ੍ਹਾਂ। ਇਸ ਕਰਕੇ ਜਿਮ ਦੇ ਵਿੱਚ ਇਸ ਵਕਤ ਅਸੀਂ ਮੁੰਡੇ ਜਿਹੜੇ ਸੀ ਉਹਨਾਂ ਨੂੰ 10 ਮਿੰਟ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਅਸੀਂ ਜਿਹੜੀ ਉਹ ਇੰਟਰਵਿਊ ਜਿਹੜੀ ਉਹ ਕੀਤੀ ਆ। ਤੇ ਜਿਹੜੀ ਗੱਲਬਾਤ ਉਹ ਕਿਸ ਤਰ੍ਹਾਂ ਦੀ ਲੱਗੀ, ਤੇ ਜੇ ਵਧੀਆ ਲੱਗੀ ਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ।